ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਬਲੌਗ ਤੇ ਤੁਹਾਡਾ ਸਵਾਗਤ ਵਾ ਤੇ ਨਵੇਂ ਚ। ਤੇ ਆ ਲਓ ਜੀ, ਅੱਜ ਆਪਾਂ ਬਣਾਈ ਆ ਆਲੂ ਗਾਜਰਾਂ ਤੇ ਮਟਰਾਂ ਦੀ ਸਬਜ਼ੀ, ਵੇਖੋ। ਤੇ ਇੱਧਰ ਆਪਾਂ ਧਰੀ ਖੀਰ, ਕਿਉਂਕਿ ਬੱਚੇ ਤੇ ਘਰ ਦੇ ਸਭ ਖੀਰ ਮੰਗਦੇ ਸੀ, ਇਸ ਕਰਕੇ ਧਰੀ ਖੀਰ। ਤੇ ਇੱਧਰ ਆਪਣਾ ਜਿਹੜਾ ਰੋਜ਼ ਵਾਲਾ ਕੰਮ ਕਾਰ, ਇੱਧਰ ਆਪਾਂ ਆਟਾ ਲਿਆ ਗੁੰਨ, ਥੁੰਨ ਚ ਲਿਆ ਕੱਢ। ਤੇ ਹੁਣ ਆਪਾਂ ਸਬਜ਼ੀ ਬਣਦੀ ਆ ਤੇ ਖੀਰ ਬਣਦੀ ਆ ਤੇ ਫਿਰ ਤੁਹਾਨੂੰ ਮਿਲਦੇ ਆ ਫੁਲਕੇ ਲਾਏ। ਤੇ ਇੱਧਰ ਤੁਹਾਨੂੰ ਮੈਂ ਵਿਖਾਵਾਂ ਆਪਣੀਆਂ ਸਬਜ਼ੀਆਂ ਜੋ ਕਿ ਅਸੀਂ ਬਾਹਰ ਲਾਈਆਂ ਵਾ। ਸਬਜ਼ੀਆਂ ਸਾਡੀਆਂ ਲੱਗੀਆਂ ਵੀ ਆ। ਆਹ ਵੇਖੋ, ਆਹ ਵੇਖੋ ਸਭ ਸਬਜ਼ੀਆਂ। ਅਸੀਂ ਸਾਡੀ ਜਗ੍ਹਾ ਦੇ ਨਾਲ ਨਾਲ ਜਗ੍ਹਾ ਵਾ ਘਰ ਦੇ ਉੱਥੇ। ਆਹ ਵੇਖੋ, ਇੱਥੇ ਲੱਗੇ ਹਲਵੇ। ਆਹ ਵੇਖੋ, ਕਿਉਂਕਿ ਜੋ ਕਿ ਅਸੀਂ ਲਗਾਇਆ ਵਾ ਵੀ ਕੋਈ ਤੋੜ ਕੇ ਨਾ ਲੈ ਜੇ। ਆਹ ਹੋਰ ਆ ਛੋਟੇ ਛੋਟੇ ਲੱਗੇ ਆ। ਆਹ ਸਾਰੀ ਸਬਜ਼ੀ ਆ ਜੋ ਕਿ ਲੱਗੀ ਆ, ਬਹੁਤ ਤੋਰੀਆਂ ਲੱਗੀਆਂ। ਇਧਰ ਆਵੇ ਆਪਣਾ ਹੋਰ ਇੱਕ ਹਲਵਾ ਲੱਗਾ ਵਾ। ਇੱਕ ਆਪਣਾ ਵੀ ਹਲਵਾ ਲੱਗਾ ਵਾ। ਆਹ ਵੇਖੋ। ਇੱਕ ਹੋਰ ਹਲਵਾ ਲੱਗਾ ਵਾ। ਆਹ ਵੇਖੋ, ਇੱਕੇ ਥਾਂ ਹੀ ਦੋ ਲੱਗੇ ਆਵੇ। ਹੁਣ ਮੀਂਹ ਦੇ ਨਾਲ ਵੱਲਾਂ ਬਹੁਤ ਤੁਰਨ ਡਈਆਂ, ਸਬਜ਼ੀ ਬਹੁਤ ਹੋਣੀ ਹੈ। ਹੋਰ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਤੇ ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਹੁਣ ਆਪਾਂ ਅੱਗੇ ਅੰਦਰ ਆਪਾਂ ਵੇਖੀਏ ਸਬਜ਼ੀ, ਕਿਉਂਕਿ ਸਬਜ਼ੀ ਲਾਇਆ ਸੀ ਤੜਕਾ, ਸਬਜ਼ੀ ਥੱਲੇ ਨਾ ਲੱਗ ਜੇ। ਇਧਰ ਆਪਣੀ ਬਣ ਰਹੀ ਖੀਰ, ਫਿਰ ਆਪਾਂ ਪ੍ਰਸ਼ਾਦੇ ਲਾਉਣੇ ਆ ਤੇ ਮਿਲਦੇ ਆ।